ਸੋ ਇਸ ਕਰਕੇ ਮਾਝੇ ਵਾਲਿਓ, ਉਹ ਜਿਹੜੇ ਮਾਝੇ ਦੇ ਜਰਨੈਲ ਕਹਾਉਂਦੇ ਸੀ ਨਾ, ਤੁਹਾਡੇ ਸਿਰ ਤੇ ਕਹਾਉਂਦੇ ਸੀ ਉਹ। ਤੁਸੀਂ ਬਣਾਏ ਸੀ ਜਰਨੈਲ ਉਹ। ਜਦੋਂ ਵੋਟਾਂ ਪਈਆਂ, ਉਹ ਤਾਂ ਜਿੱਤੇ ਨਹੀਂ। ਅੰਮ੍ਰਿਤਸਰ ਦੀਆਂ ਸਾਰੀਆਂ ਸੀਟਾਂ, ਤਰਨਤਾਰਨ ਦੀ, ਖੇਮਕਰਨ ਦੀ, ਪੱਟੀ ਦੀ, ਜੰਡਿਆਲੇ ਦੀ, ਬਾਬਾ ਬਕਾਲਾ, ਬਟਾਲਾ, ਅਜਨਾਲਾ, ਸਾਰੀਆਂ ਸੀਟਾਂ ਆਪਣੇ ਕੋਲੇ ਨੇ। ਤੇ ਜਰਨੈਲ ਕਿਹੜੇ, ਕਾਹਦੇ, ਕਦੋਂ ਬਣ ਗਏ? ਉਹ ਮਾਝੇ ਦੇ ਜਰਨੈਲ ਨਹੀਂ, ਮਾਝੇ ਦੀ ਮੈਲ ਸੀ ਉਹ, ਲਾਹ 'ਤੀ। ਜਦੋਂ ਗੰਨਾ ਪੀੜਦੇ ਆ, ਅੱਜ ਕੱਲ੍ਹ ਗੰਨੇ ਦਾ ਮੌਸਮ ਹੈ ਨਾ, ਜਦੋਂ ਚਾਹਣੀ ਦੇ ਵਿੱਚ ਰਸ ਆ ਜਾਂਦਾ, ਥੋੜ੍ਹੇ ਚਿਰ ਬਾਅਦ ਮੈਲ ਵੀ ਆ ਜਾਂਦੀ ਹੈ। ਥੋੜ੍ਹਾ ਸੇਕ ਲੱਗਣ ਤੋਂ ਬਾਅਦ ਮੈਲ ਆਉਂਦੀ ਹੈ ਉੱਤੇ। ਫਿਰ ਉਹ ਜਿਹੜਾ ਪਕਾਵਾ ਹੁੰਦਾ, ਉਹ ਮੈਲ ਲਾਹ ਕੇ ਪਰਾਂ ਧਰ ਦਿੰਦਾ, ਗੁੜ ਨਿਕਲ ਆਉਂਦਾ, ਸ਼ੱਕਰ ਨਿਕਲ ਆਉਂਦੀ ਹੈ। ਹਾਂ, ਥੋੜ੍ਹਾ ਜਿਹਾ ਸੇਕ ਲੱਗਿਆ ਤਾਂ ਮੈਲ ਦਾ ਪਤਾ ਲੱਗਿਆ, ਨਹੀਂ ਤਾਂ ਜਰਨੈਲ ਸੀ। ਸਭ ਫੋਕੇ ਨੇ ਇਹ। ਇਹ ਅੱਜ ਤੋਂ ਨਹੀਂ, ਇਹਨਾਂ ਦੇ ਖੂਨ 'ਚ ਗਦਾਰੀ ਅੰਗਰੇਜ਼ਾਂ ਵੇਲੇ ਤੋਂ ਹੈ। ਜਨਰਲ ਡਾਇਰ ਨੂੰ ਡਿਨਰ ਕਰਾਇਆ ਸੀ 13 ਅਪ੍ਰੈਲ 1919 ਨੂੰ, ਜਿੱਦੇ ਉਹਨੇ ਕਾਰਨਾਮਾ ਕੀਤਾ ਇਹ ਜਲਿਆਂਵਾਲੇ ਬਾਗ ਵਾਲਾ, ਆਥਣੇ ਸ਼ਾਮ ਨੂੰ ਜਾ ਕੇ ਰੋਟੀ ਉਹਨਾਂ ਦੇ ਘਰੇ ਖਾਧੀ ਸੀ। ਬਾਅਦ ਦੇ ਵਿੱਚ ਜਨਰਲ ਡਾਇਰ ਨੂੰ ਦਰਬਾਰ ਸਾਹਿਬ 'ਚ ਸਰੋਪਾ ਦਵਾਇਆ ਸੀ। ਸਰੋਪਾ ਕਿਹਨੇ ਦਿੱਤਾ ਸੀ? ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜਨਰਲ ਡਾਇਰ ਨੂੰ। ਮਾਫ ਕਰਤਾ ਸੀ, ਕਹਿੰਦੇ ਤੇਰੇ ਡਿਊਟੀ ਸੀ ਤੇ ਤੈਂ ਜਾਣ ਕੇ ਨਹੀਂ ਕੀਤਾ। ਤੇ ਸਰੋਪਾ ਦੇਣ ਵਾਲਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੌਣ ਸੀ? ਜਥੇਦਾਰ ਅਰੂੜ ਸਿੰਘ। ਤੇ ਜਥੇਦਾਰ ਅਰੂੜ ਸਿੰਘ ਕੌਣ ਹੈ? ਸਿਮਰਨਜੀਤ ਸਿੰਘ ਮਾਨ ਦਾ ਸਕਾ ਨਾਨਾ। ਮੇਰੇ ਕੋਲ ਚਿੱਠੇ ਪਏ ਨੇ ਇਹਨਾਂ ਦੇ, ਇਹ ਬੋਲਣਗੇ? ਇਹ ਪਹਿਲੇ ਦਿਨੋਂ ਗਦਾਰ ਰਹੇ ਆ।